ਕਈ ਵਾਰੀ ਇੱਕ ਛੋਟੀ ਜਿਹੀ ਅਣਗਹਿਲੀ ਸਾਨੂੰ ਬਹੁਤ ਵੱਡੀ ਮੁਸੀਬਤ ਦੇ ਵਿੱਚ ਪਾ ਦਿੰਦੀ ਹੈ। ਇੱਕ ਵਿਅਕਤੀ ਹਰਜਿੰਦਰ ਸਿੰਘ, ਅਮਰੀਕਾ ਦੇ ਵਿੱਚ ਟਰੱਕ ਡਰਾਈਵਰ, ਆਪਣੇ ਟਰੱਕ ਦੇ ਰੂਟ ਦੇ ਉੱਪਰ ਉਹ ਫਲੋਰੀਡਾ ਪਹੁੰਚਿਆ। ਫਲੋਰੀਡਾ ਦੇ ਵਿੱਚ ਮਾਈਲ ਮਾਰਕਰ ਇੱਕ ਸੌ ਸੱਤਰ ਦੇ ਉੱਪਰ ਉਸ ਨੇ ਇੱਕ ਟਰਨ ਪਾਈਕ ਟਰਨ ਪਾਈਕ ਅਜਿਹੀ ਰੋਡ ਜਿਹੜੀ ਕਿ ਸਪੈਸ਼ਲੀ ਆਫੀਸ਼ੀਅਲਸ ਦੇ ਲਈ ਹੁੰਦੀ ਹੈ, ਉਹ ਇੱਕ ਡੈਜ਼ਿਗਨੇਟਿਡ ਰੋਡ ਨਹੀਂ ਹੁੰਦੀ। ਮੰਨ ਲਓ ਕਿ ਇੱਕ ਹਾਈਵੇ ਹੈ, ਦੋਨੋਂ ਸਾਈਡਸ ਤੇ ਉਹ ਜਾ ਰਿਹਾ ਹੈ, ਵਿਚਾਲੇ ਕਈ ਵਾਰੀ ਇੱਕ ਛੋਟੀ ਜਿਹੀ ਰੋਡ ਜਿਹੜੀ ਹੈ ਉਹ ਬਣਾਈ ਗਈ ਹੁੰਦੀ ਹੈ ਜਿਹੜੇ ਕਿ ਪਬਲਿਕ ਯੂਜ਼ ਨਹੀਂ ਕਰ ਸਕਦੀ, ਆਫੀਸ਼ੀਅਲਸ ਉਹਨਾਂ ਨੂੰ ਯੂਜ਼ ਕਰ ਸਕਦੇ ਨੇ। ਅਨਡਿਜ਼ਾਈਨਡ ਰੋਡ ਹੁੰਦੀ ਹੈ। ਉਹਦੇ ਉੱਪਰੋਂ ਜਿਹੜਾ ਹਰਜਿੰਦਰ ਸਿੰਘ ਨੇ ਆਪਣਾ ਟਰੱਕ ਮੋੜਨ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਆਪਣਾ ਟਰੱਕ ਮੋੜ ਰਿਹਾ ਸੀ ਤੇ ਦੂਸਰੇ ਪਾਸੋਂ ਇੱਕ ਬਹੁਤ ਤੇਜ਼ Chrysler Town and Country mini van ਆ ਰਹੀ ਸੀ। ਉਹ ਆਪਣੀ ਸਪੀਡ ਜਿਹੜੀ ਹੈ ਉਹ ਘਟਾ ਨਹੀਂ ਸਕੇ, ਉਹ ਰੋਕ ਨਹੀਂ ਸਕੇ ਤੇ ਮੁੜਦੇ ਹੋਏ ਟਰੱਕ ਦੇ ਬਿਲਕੁਲ ਸਿੱਧੇ ਜਾ ਕੇ ਉਹ ਮਿੰਨੀ ਵੈਨ ਜਿਹੜੀ ਹੈ ਉਹ ਵਿੱਚ ਲੱਗੀ। ਔਰ ਕਿਹਾ ਇਹ ਜਾ ਰਿਹਾ ਹੈ, ਕਹਿੰਦੇ ਮਿੰਨੀ ਵੈਨ ਟਰੱਕ ਦੇ ਹੇਠਾਂ ਤੱਕ ਉਹਦਾ ਕੁਝ ਹਿੱਸਾ ਚਲਿਆ ਗਿਆ ਸੀ। ਮਿੰਨੀ ਵੈਨ ਦੇ ਵਿੱਚ ਤਿੰਨ ਲੋਕ ਸਫ਼ਰ ਕਰ ਰਹੇ ਸੀ, ਤਿੰਨਾਂ ਦੀ ਮੌਤ ਹੋ ਗਈ। ਇੱਕ ਸੈਂਤੀ ਸਾਲਾ ਔਰਤ ਪੰਪੈਨੋ ਬੀਚ ਤੋਂ ਤੇ ਇੱਕ ਚੁਰੰਜਾ ਸਾਲਾ ਵਿਅਕਤੀ ਮਿਆਮੀ ਤੋਂ, ਇਹ ਦੋਨੋਂ ਜਣੇ ਤਾਂ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਇਹਨਾਂ ਦੀ ਮੌਕਾ ਵਾਰਦਾਤ ਦੇ ਉੱਪਰ ਮੌਤ ਹੋ ਗਈ ਸੀ। ਇੱਕ ਤੀਸਰਾ ਵਿਅਕਤੀ ਤੀਹ ਸਾਲਾ ਫਲੋਰੀਡਾ ਸਿਟੀ ਤੋਂ ਸੀ, ਜਿਸ ਨੂੰ ਕਿ ਹਸਪੀਟਲ ਪਹੁੰਚਾਇਆ ਗਿਆ, ਲੇਕਿਨ ਹਸਪੀਟਲ ਦੇ ਵਿੱਚ ਉਸ ਵਿਅਕਤੀ ਨੇ ਦਮ ਤੋੜ ਦਿੱਤਾ ਸੀ। ਸੋ ਇਹ ਤਿੰਨ ਲੋਕਾਂ ਦੀ ਮੌਤ ਹਰਜਿੰਦਰ ਸਿੰਘ ਦੇ ਇੱਕ ਗਲਤ ਮੋੜ ਨੇ ਕਰ ਦਿੱਤੀ। ਸੋ ਇਸ ਤੋਂ ਬਾਅਦ ਮੋਟਰ ਵਾਹੀਕਲ ਜਿਹੜੇ ਨੇਗੇ, ਮੋਟਰ ਵਾਹੀਕਲ ਡਿਪਾਰਟਮੈਂਟ ਤੋਂ ਐਗਜ਼ੈਕਟਿਵ ਡਾਇਰੈਕਟਰ ਡੇਵ ਕਰਨਰ, ਉਹ ਕਹਿੰਦੇ ਇੱਕ ਕਮਰਸ਼ੀਅਲ ਟਰੱਕ ਡਰਾਈਵਰ ਦਾ ਇਸ ਤਰੀਕੇ ਆਪਣੀ ਗੱਡੀ ਨੂੰ ਮੋੜਨਾ ਇਹ ਸ਼ੌਕਿੰਗ ਨਹੀਂ ਹੈ, ਨਾਲ ਦੀ ਨਾਲ ਕ੍ਰਿਮੀਨਲ ਵੀ ਹੈ, ਸ਼ੌਕਿੰਗ ਐਂਡ ਕ੍ਰਿਮੀਨਲ। ਉਹ ਕਹਿੰਦੇ ਇਸ ਤਰ੍ਹਾਂ ਕੋਈ ਕਿਵੇਂ ਕਰ ਸਕਦਾ ਹੈ? ਅਗਸਤ ਦੀ ਬਾਰਾਂ ਤਰੀਕ ਨੂੰ ਇਹ ਹਾਦਸਾ ਵਾਪਰਿਆ ਔਰ ਇਹਦੇ ਵਿੱਚ ਹਰਜਿੰਦਰ ਸਿੰਘ ਨੂੰ ਕੋਈ ਸੱਟ ਨਹੀਂ ਲੱਗੀ। ਹਰਜਿੰਦਰ ਸਿੰਘ ਨੇ ਅਗਸਤ ਦੀ ਬਾਰਾਂ ਤਰੀਕ ਤੋਂ ਵੈਰੀ ਨੈਕਸਟ ਡੇ ਤੇਰਾਂ ਤਰੀਕ ਨੂੰ ਫਲਾਈਟ ਫੜ ਕੇ ਹਰਜਿੰਦਰ ਸਿੰਘ ਸੈਕਰਾਮੈਂਟੋ ਕੈਲੀਫੋਰਨੀਆ ਦੇ ਵਿੱਚ ਪਹੁੰਚਿਆ। ਅਗਸਤ ਦੀ ਤੇਰਾਂ ਤਰੀਕ ਨੂੰ ਹਰਜਿੰਦਰ ਸਿੰਘ ਸੈਕਰਾਮੈਂਟੋ ਦੇ ਵਿੱਚ ਪਹੁੰਚਦਾ ਹੈ ਤੇ ਅਗਸਤ ਦੀ ਪੰਦਰਾਂ ਤਰੀਕ ਨੂੰ ਉਸ ਦੇ ਅਰੈਸਟ ਵਾਰੰਟ ਜਾਰੀ ਹੋ ਜਾਂਦੇ ਨੇ। ਜਦੋਂ ਅਰੈਸਟ ਵਾਰੰਟ ਜਾਰੀ ਹੋਏ ਤਾਂ ਉਸ ਵਕਤ ਹਰਜਿੰਦਰ ਸਿੰਘ ਦੀ ਹਿਸਟਰੀ ਜਿਹੜੀ ਹੈ ਉਹ ਕੱਢੀ ਗਈ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰਨ ਤੋਂ ਬਾਅਦ ਉਹ ਹੁਣ ਅੱਜ ਦੀ ਘੜੀ ਸੈਨ ਜੋਕਨ ਕਾਉਂਟੀ ਜੇਲ੍ਹ ਦੇ ਵਿੱਚ ਹੈ ਤੇ ਇਮੀਗ੍ਰੇਸ਼ਨ ਡਿਟੇਨਰ ਫਾਈਲ ਵੀ ਉਸ ਦੀ ਖੁੱਲ੍ਹ ਗਈ ਹੈ। ਹੁਣ ਹੋਇਆ ਕੀ ਕਿ ਇਹ ਵਿਅਕਤੀ ਹਰਜਿੰਦਰ ਸਿੰਘ ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਾਅਲੀ ਤਰੀਕੇ ਦੇ ਨਾਲ, ਇਲੀਗਲ ਤਰੀਕੇ ਦੇ ਨਾਲ ਯੂ ਐਸ ਦੇ ਵਿੱਚ ਐਂਟਰ ਕੀਤਾ, ਕੈਲੀਫੋਰਨੀਆ ਦੇ ਵਿੱਚ ਐਂਟਰ ਕੀਤਾ ਤੇ ਸਤੰਬਰ ਵੀਹ ਦੋ ਹਜ਼ਾਰ ਅਠਾਰਾਂ, ਮਹਿਜ਼ ਦੋ ਦਿਨਾਂ ਬਾਅਦ ਜਦੋਂ ਇਹ ਐਂਟਰ ਕੀਤਾ, ਉਦੋਂ ਗ੍ਰਿਫਤਾਰ ਕਰ ਲਿਆ ਗਿਆ। ਇਸ ਦੀ ਗ੍ਰਿਫਤਾਰੀ ਤੋਂ ਬਾਅਦ ਇਸ ਨੂੰ ਰਿਮੂਵਲ ਦੇ ਆਰਡਰ ਸੀਗੇ।
ਅ, ਇਸ ਅ, ਹਰਜਿੰਦਰ ਸਿੰਘ ਨੇ ਦੱਸਿਆ ਕਿ ਮੈਨੂੰ ਇੰਡੀਆ ਜਾਣ ਤੋਂ ਡਰ ਹੈ, ਸੋ ਮੈਂ ਇੰਡੀਆ ਵਾਪਸ ਨਹੀਂ ਜਾਣਾ ਚਾਹੁੰਦਾ ਹੈਗਾ। U S C I S ਨੇ ਪੰਜ ਹਜ਼ਾਰ ਡਾਲਰ ਦਾ ਇਸ ਦਾ ਬੌਂਡ ਕੀਤਾ ਤੇ ਇਸ ਨੂੰ ਰਿਲੀਜ਼ ਕਰਤਾ। ਉਸ ਤੋਂ ਬਾਅਦ ਹੁਣ ਕਈ ਜਿਹੜੇ ਮੀਡੀਆ ਆਊਟਲੈਟਸ ਨੇ, ਉਹਨਾਂ ਨੇ ਦੱਸਿਆ ਇਹ ਹੈ ਕਿ ਹਰਜਿੰਦਰ ਸਿੰਘ ਇਸ ਵਕਤ ਅਮਰੀਕਾ ਦੇ ਵਿੱਚ ਇਲੀਗਲ ਸੀ। ਹੁਣ ਜਦੋਂ California Department of Motor Vehicle ਨੂੰ ਪੁੱਛਿਆ ਗਿਆ ਕਿ ਇੱਕ ਇਲੀਗਲ ਵਿਅਕਤੀ ਦਾ ਕੀ ਟਰੱਕ ਦਾ ਲਾਇਸੈਂਸ ਬਣ ਸਕਦਾ ਹੈ? ਉਹਨਾਂ ਦਾ ਕਹਿਣਾ ਸੀ, ਕਹਿੰਦੇ ਸਾਨੂੰ ਹਲੇ ਕਲੀਅਰ ਨਹੀਂ ਹੈ ਕਿ ਇਹਦਾ ਲਾਇਸੈਂਸ ਕਿਵੇਂ ਬਣਿਆ, ਕਿਉਂਕਿ ਟਰੱਕ ਦਾ ਲਾਇਸੈਂਸ ਬਣਾਉਣ ਦੇ ਲਈ ਪ੍ਰੂਫ ਆਫ ਲੀਗਲ ਪ੍ਰੈਜ਼ੈਂਸ ਜਿਹੜੀ ਹੈ ਉਹ ਜ਼ਰੂਰੀ ਹੁੰਦੀ ਹੈ। ਇਸ ਨੇ ਇਹ ਲਾਇਸੈਂਸ ਕਿਵੇਂ ਬਣਾਇਆ, ਹਾਲੇ ਤੱਕ ਇਸ ਦੀ ਕਲੈਰਿਟੀ ਕੋਈ ਨਹੀਂ ਹੈਗੀ। ਲੇਕਿਨ ਹੁਣ ਹਰਜਿੰਦਰ ਸਿੰਘ ਨੂੰ ਉਸ ਦੇ ਸਟੇਟ ਵਹੀਕੂਲਰ ਹੋਮਿਸਾਈਡਸ ਦੇ ਚਾਰਜੇਸ ਲਗਾ ਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਸਟੇਟ ਤੇ ਜਿਹੜੇ ਚਾਰਜੇਸ ਨੇ, ਉਹਨਾਂ ਤੋਂ ਬਾਅਦ ਹਰਜਿੰਦਰ ਸਿੰਘ ਦੀ ਡੀਪੋਰਟੇਸ਼ਨ ਹੈ ਜਿਹੜੀ ਉਹ ਮੁਕੱਰਰ ਕੀਤੀ ਜਾਏਗੀ। ਔਰ ਇਸ ਤੋਂ ਬਾਅਦ ਅਟਾਰਨੀ ਜਨਰਲ ਪਾਮੇਲਾ ਬੋਂਡੀ, ਉਹਨਾਂ ਨੇ ਵੀ ਕਿਹਾ ਹੈਗਾ, ਉਹ ਕਹਿੰਦੇ ਅਜਿਹੇ ਇਲੀਗਲ ਇਮੀਗ੍ਰੈਂਟਸ ਨੇ ਜਿਹੜੇ ਜਿਨ੍ਹਾਂ ਦੇ ਕਰਕੇ ਅਮਰੀਕਨਸ ਨੂੰ ਡੈਡਲੀ ਕਨਸੀਕੁਐਂਸਿਸ ਦੇ ਵਿੱਚੋਂ ਨਿਕਲਣਾ ਪੈਂਦਾ ਹੈ। ਹੁਣ ਇਸ ਵਕਤ ਹਰਜਿੰਦਰ ਸਿੰਘ ਉਹ ਪਹਿਲਾਂ ਤਾਂ ਕਸਟਡੀ ਦੇ ਵਿੱਚ ਹੈ। ਪਹਿਲਾਂ ਤਾਂ ਉਹਦਾ ਜਿਹੜਾ ਕੇਸ ਹੈ, ਜਿਹੜੇ ਸਟੇਟ ਚਾਰਜੇਸ ਨੇ ਉਹ ਅ, ਜਿਹੜੇ ਨਿਬੜਨਗੇ, ਉਸ ਤੋਂ ਬਾਅਦ ਫਿਰ ਇਮੀਗ੍ਰੇਸ਼ਨ ਦੇ ਜਿਹੜੇ ਚਾਰਜੇਸ ਨੇ ਉਹਨਾਂ ਦੇ ਵਿੱਚ ਕਿਹਾ ਇਹ ਜਾ ਰਿਹਾ ਕਿ ਉਸ ਨੂੰ ਡੀਪੋਰਟ ਕਰ ਦਿੱਤਾ ਜਾਏਗਾ। ਇੱਕ ਛੋਟੀ ਜਿਹੀ ਗਲਤੀ ਕਈ ਟਰੱਕ ਡਰਾਈਵਰਸ ਨੇ ਇੱਥੇ ਲਿਖਿਆ ਹੈਗਾ, ਜਿਹੜੇ ਬਹੁਤ ਸਾਰੇ ਜਿਹੜੇ ਆਰਟੀਕਲਸ ਨੇ ਉਹਦੇ ਵਿੱਚ ਕਈ ਟਰੱਕ ਡਰਾਈਵਰਸ ਨੇ ਲਿਖਿਆ ਕਿ ਜੇ ਹਰਜਿੰਦਰ ਅ, ਸਿੰਘ ਇਸ ਨੂੰ ਬਚਾਉਣਾ ਚਾਹੁੰਦਾ ਤਾਂ ਥੋੜਾ ਜਿਹਾ ਅੱਗੇ ਜਾ ਕੇ ਕਿਸੇ ਵੀ ਐਗਜ਼ਿਟ ਤੋਂ ਵਾਪਸ ਆ ਸਕਦਾ ਸੀ, ਲੇਕਿਨ ਉਹਨੇ ਸਿਰਫ ਇੰਨੀ ਕੁ ਅਣਗਹਿਲੀ ਕੀਤੀ ਵੀ ਕਿਉਂ ਨਾ ਇੱਥੋਂ ਹੀ ਯੂ ਟਰਨ ਲੈ ਲਿਆ ਜਾਵੇ, ਸਮਾਂ ਬਚੇਗਾ, ਗੈਸ ਬਚੇਗੀ, ਸ਼ਾਇਦ ਇਸ ਦੇ ਕਰਕੇ। ਬਟ ਇਹ ਨਿੱਕੀ ਜਿਹੀ ਅਣਗਹਿਲੀ, ਖੈਰ ਨਿੱਕੀ ਜਿਹੀ ਤਾਂ ਨਹੀਂ ਕਹਿ ਸਕਦੇ, ਜਿਸ ਦੇ ਨਾਲ ਤਿੰਨ ਲੋਕਾਂ ਦੀ ਜਾਨ ਚਲੀ ਗਈ, ਉਹਦੇ ਕਰਕੇ ਅੱਜ ਹਰਜਿੰਦਰ ਸਿੰਘ ਉਸ ਦਾ ਭਵਿੱਖ ਸਕਤੇ ਦੇ ਵਿੱਚ ਹੈ।